ਜੀ ਕੀ ਹੋਇਆ ਜੀ?
ਜੀ, ਇਹ ਆਪਣੇ ਸਹੁਰਿਆਂ ਦੇ ਗਿਆ ਹੋਇਆ ਸੀ, ਅੱਜ ਘਰ ਖੰਨੇ ਨੂੰ ਆ ਰਹੇ ਸੀਗੇ। ਮੈਨੇ ਇਹਨੂੰ ਰਾਤ ਫੋਨ ਕਰਿਆ, ਕਹਿ ਰਹੇ ਮੰਮੀ ਅਸੀਂ ਦੁਪਹਿਰੇ ਦੁਪਹਿਰੇ ਧੁੱਪੇ ਧੁੱਪੇ ਆ ਜਾਂਗੇ। ਤਾਂ ਹੁਣ ਇਹ ਵਾਪਸ ਘਰ ਨੂੰ ਆ ਰਹੇ ਸੀ, ਕੋਈ ਗੱਡੀ ਵਾਲਾ ਟੱਕਰ ਮਾਰ ਕੇ ਇਹਨਾਂ ਨੂੰ ਸਿੱਟ ਗਿਆ ਹੋਇਆ ਆ। ਤਾਂ ਸਾਨੂੰ ਤਾਂ ਫੋਨ ਘਰ ਗਿਆ ਸੀ ਵੀ ਐਮਰਜੈਂਸੀ 'ਚ ਆ, ਤੁਸੀਂ ਜਲਦੀ ਤੋਂ ਜਲਦੀ ਆ ਜਾਓ। ਅਸੀਂ ਉੱਦਾਂ ਹੀ ਸੁਣਦੇ ਸਾਰ ਹੀ ਉਰੇ ਆ ਗਏ ਜੀ। ਮੇਰੀ ਪੋਤੀ ਆ ਡੇਢ ਕੁ ਸਾਲ ਦੀ ਜੀ, ਮੇਰੀ ਬਹੂ ਆ ਜੀ, ਉਹ ਦੋਨੇ ਪੂਰੇ ਹੋ ਗਏ ਹੋਏ ਆ। ਬੇਟੇ ਦੇ ਵੀ ਸੱਟਾਂ ਲੱਗੀਆਂ ਬਹੁਤ ਜ਼ਿਆਦੀਆਂ। ਸਾਲ ਡੇਢ ਸਾਲ ਦੀ ਤਾਂ ਮੇਰੀ ਪੋਤੀ ਆ ਜੀ।
ਕਿੱਥੋਂ ਆਏ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਸਰਹੰਦ ਤੋਂ ਖੰਨੇ ਨੂੰ ਆ ਰਹੇ ਸੀ, ਘਰ ਨੂੰ ਆ ਰਹੇ ਸੀਗੇ।
ਕਾਹਦੇ ਤੇ ਸੀਗੇ ਜੀ?
ਇਹ ਸਕੂਟਰੀ 'ਤੇ ਸੀਗੇ ਜੀ ਦੋਨੇ ਜਣੇ। ਟਰੱਕ ਵਾਲਾ ਫੇਟ ਮਾਰ ਕੇ ਮੇਰੀ ਬਹੂ ਵੀ ਪੂਰੀ ਹੋ ਗਈ, ਮੇਰੀ ਪੋਤੀ ਵੀ ਪੂਰੀ ਹੋ ਗਈ, ਬੱਚਾ ਐਮਰਜੈਂਸੀ 'ਚ ਆ ਜੀ ਮੇਰਾ।
ਜੀ ਮੈਂ ਤਾਂ ਡਿਊਟੀ 'ਤੇ ਸੀ ਜੀ, ਮੈਨੂੰ ਫੋਨ ਗਿਆ, ਕਹਿੰਦੇ ਵੀ ਇਹਨਾਂ ਦਾ ਐਕਸੀਡੈਂਟ ਹੋਇਆ, ਕਹਿੰਦੇ ਵੀ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਜੀ ਬੱਸ ਸਟੈਂਡ ਕੋਲ ਹੀ ਉਹਨਾਂ ਦਾ ਐਕਸੀਡੈਂਟ ਹੋਇਆ ਜੀ। ਉੱਥੇ ਕਹਿੰਦੇ ਨੇ ਵੀ ਉਹ ਥਾਂ 'ਤੇ ਮੁੱਕ ਗਏ ਨੇ।
ਬੱਚੀ ਕਿੰਨੀ ਕੁ ਉਮਰ?
ਬੱਚੀ ਦਾ ਕੱਲ੍ਹ ਜਨਮ ਦਿਨ ਸੀ ਜੀ, ਕੱਲ੍ਹ ਬਾਰਾਂ ਫਰਵਰੀ ਦਾ ਉਹਦਾ ਹੈਪੀ ਬਰਥਡੇ ਸੀ ਜੀ। ਅੱਜ ਦੋ ਸਾਲ ਦੀ ਹੋਈ ਹੈ ਜੀ ਕੱਲ੍ਹ ਉਹ।
ਤੇ ਅਹ, ਮਾਂ ਤੇ ਤੇ ਦੋਨੋਂ ਹੀ ਡੈਥ?
ਹਾਂਜੀ ਹਾਂਜੀ, ਦੋਨੇ ਹੀ ਸਨ, ਦੋਨਾਂ ਦੀ ਡੈਥ ਹੋ ਗਈ ਜੀ।
ਠੀਕ ਹੈ।
Feb two thousand twenty five ਉਹਦੇ ਵਿੱਚੋਂ ਇੱਕ ਬੋਡੀ ਸੀ ਸੁਖਵਿੰਦਰ ਕੌਰ, ਜੋ ਕਿ ਮਤਲਬ ਅ, ਜਿਨ੍ਹਾਂ ਦਾ ਐਕਸ- ਇੱਕ ਮਦਰ ਸੀ, ਇੱਕ ਬੱਚਾ ਸੀ ਅਤੇ ਇੱਕ ਫਾਦਰ ਸੀਗੇ ਤਿੰਨੋਂ। ਅਤੇ ਮਦਰ ਔਰ ਜਿਹੜਾ ਬੱਚਾ ਹੈ ਆਲੀਆ, ਉਹ ਦੋਨਾਂ ਨੂੰ ਮੋਚ ਦੋਨਾਂ ਦੀ ਬੋਡੀ ਮੋਰਚਰੀ 'ਚ ਸ਼ਿਫਟ ਕਰਾ ਦਿੱਤੀ। ਉਹਨਾਂ ਦੋਨਾਂ ਦੀ ਡੈੱਡ ਬੋਡੀ ਸਾਡੇ ਕੋਲ ਆਈ ਸੀਗੀ। ਅਤੇ ਜਿਹੜੇ ਥਰਡ ਪਰਸਨ ਨੇ, ਥਰਡ ਪੇਸ਼ੈਂਟ ਨੇ ਤਰੁਣ ਕੁਮਾਰ, ਉਹ ਹਲੇ under treatment and under examination.
ਤੇ ਆਪਣੀ ਦੱਸਿਆ ਉਹਨਾਂ ਨੇ?
ਹਾਂਜੀ, ਮੈਂ ਹਲੇ ਰੈਫਰਲ ਐਡਵਾਈਸ ਉਹਨਾਂ ਨੂੰ ਕੀਤਾ ਸੀਗਾ, ਬਟ ਉਹ ਕਹਿੰਦੇ ਸੀ ਕਿ ਅੱਜ ਅਸੀਂ ਇੱਥੇ ਹੀ ਰਹਿਣਾ ਚਾਹੁੰਦੇ ਹਾਂ ਅਤੇ ਉਹਨਾਂ ਨੂੰ ਲੱਗੇਗਾ ਰੈਫਰ, ਫਿਰ ਉਹ ਕਹਿੰਦੇ ਸੀ ਅਸੀਂ ਤੁਹਾਨੂੰ ਦੱਸ ਦਾਂਗੇ।